ਅੱਜ ਆਪਾਂ ਗੱਲ ਕਰਾਂਗੇ ਸਰਦਾਰ ਹਰੀ ਸਿੰਘ ਨਲੂਏ ਬਾਰੇ। ਇਹਦਾ ਨਾਂ ਤਾਂ ਹਰੇਕ ਨੇ ਸੁਣਿਆ ਹੋਣਾ ਤੇ ਪਰ ਇਹਦੀ ਦਲੇਰੀ ਨਹੀਂ ਕਿਸੇ ਨੇ ਸੁਣੀ ਹੋਣੀ। ਇਹ ਖਾਲਸਾ ਫੌਜ ਦਾ ਇਨ ਚੀਫ ਕਮਾਂਡਰ ਸੀਗਾ ਹਰੀ ਸਿੰਘ ਨਲੂਆ ਤੇ ਦੁਨੀਆ ਦਾ ਮਹਾਨ ਜਰਨੈਲ ਹੋਇਆ ਹਰੀ ਸਿੰਘ ਨਲੂਆ। ਏਸ਼ੀਆ ਤੇ ਯੂਰਪ ਨੇ ਵੀ ਇਹ ਗੱਲ ਕਹੀ ਹੈ, ਜੇ ਸਰਦਾਰ ਹਰੀ ਸਿੰਘ ਨਲੂਏ ਕੋਲੇ ਸਾਡੇ ਇੰਨਾ ਹਥਿਆਰ ਹੁੰਦਾ ਨਾ, ਤੇ ਹਰੀ ਸਿੰਘ ਨਲੂਆ ਪਤਾ ਹੀ ਨਹੀਂ ਕਿੰਨੇ ਕੁ ਦੇਸ਼ ਉਹਨੇ ਜਿੱਤ ਲੈਣੇ ਸੀਗੇ। ਇੱਕ ਤੁਸੀਂ ਜਮਰੌਦ ਦਾ ਕਿਲ੍ਹਾ ਤਾਂ ਸੁਣਿਆ ਹੋਣਾ ਹੈ ਨਾ, ਬਹੁਤ ਲੋਕਾਂ ਨੇ ਸੁਣਿਆ ਹੋਣਾ, ਅਤੇ ਪਰ ਉਹਦਾ ਇਤਿਹਾਸ ਕੀ ਸੀਗਾ? ਉਹ ਕਿਲ੍ਹਾ ਹਰੀ ਸਿੰਘ ਨਲੂਏ ਨੇ ਜਿੱਤਿਆ ਸੀਗਾ ਅਫਗਾਨੀਆਂ ਤੋਂ। ਇਹ ਕਿਲ੍ਹਾ ਦਰਾ ਖੈਬਰ ਦੇ ਬਿਲਕੁਲ ਲਾਗੇ ਪੈਂਦਾ ਅਤੇ ਹਰੀ ਸਿੰਘ ਨਲੂਆ ਉਹ ਪਹਿਲਾ ਅਤੇ ਆਖਰੀ ਸ਼ਖਸ ਸੀਗਾ ਇਹਨੂੰ ਇਹ ਕਿਲ੍ਹੇ ਨੂੰ ਜਿੱਤਣ ਵਾਲਾ। ਅਤੇ ਅੰਗਰੇਜ਼ ਵੀ ਉਹ ਕਹਿਣ ਦਾ ਮਤਲਬ ਬਹੁਤ ਟੱਕਰਾਂ ਮਾਰਦੇ ਰਹੇ, ਪਰ ਉਹਨੂੰ ਜਿੱਤ ਨਾ ਸਕੇ। ਅਤੇ ਸਿਕੰਦਰ ਵੀ ਉੱਥੇ ਆ ਕੇ ਗੋਡਿਆਂ ਦੇ ਭਾਰ ਡਿੱਗ ਪਿਆ ਸੀਗਾ, ਉਹ ਤੋਂ ਵੀ ਨਹੀਂ ਜਿੱਤਿਆ ਗਿਆ ਸੀਗਾ। ਅਤੇ ਅਫਗਾਨਾਂ ਨੇ ਪੰਜ ਤੋਂ ਛੇ ਵਾਰੀ ਹਮਲੇ ਕੀਤੇ ਸੀ, ਉਹਨਾਂ ਹਾਰ ਦਾ ਮੂੰਹ ਹੀ ਦੇਖਣਾ ਪੈਂਦਾ ਸੀ ਹਰ ਵਾਰੀ। ਅਫਗਾਨੀਆਂ ਨਾਲ ਤਾਂ ਬਹੁਤ ਵਾਰੀ ਜੰਗ ਹੋਈ ਆ ਉਹ ਕਿਲ੍ਹੇ ਪਿੱਛੇ, ਅਤੇ ਪਰ ਉਹਨਾਂ ਨੂੰ ਹਰੇਕ ਵਾਰੀ ਹਾਰ ਦਾ ਮੂੰਹ ਦੇਖਣਾ ਪੈਂਦਾ ਸੀ। ਜਦੋਂ ਆਖਰੀ ਟਾਈਮ ਸੀਗਾ ਨਾ ਹਰੀ ਸਿੰਘ ਨਲੂਏ ਦਾ, ਅਤੇ ਪੰਜ ਦਿਨ ਹਰੀ ਸਿੰਘ ਨਲੂਏ ਦੀ ਮ੍ਰਿਤਕ ਦੇਹ ਤੋਂ ਅਫਗਾਨੀ ਡਰੀ ਗਏ ਸੀਗੇ। ਅਤੇ ਸੋਚ ਕੇ ਦੇਖ ਲਓ ਤੁਸੀਂ ਕਿੰਨਾ ਕੁ ਡਰਦੇ ਸੀਗੇ ਉਹਦੇ ਤੋਂ। ਮ੍ਰਿਤਕ ਪਈ ਦੇਹ ਤੋਂ ਡਰੀ ਗਏ ਸੀ, ਕਿਸੇ ਦੀ ਹਿੰਮਤ ਨਹੀਂ ਹੋਈ ਸੀਗੀ ਕਿ ਉਹ ਕਿਲ੍ਹੇ ਦੇ ਅੰਦਰ ਵੜ ਜੇ ਕੋਈ। ਹਰੀ ਸਿੰਘ ਨਲੂਏ ਦਾ ਇੰਨਾ ਕੁ ਨਾਂ ਸੀਗਾ। ਉਹਨੇ ਖਾਲਸਾ ਫੌਜ ਦੇ ਖਾਲਸਾ ਲਈ ਉਹ ਲੜਿਆ ਅਤੇ ਖਾਲਸੇ ਲਈ ਲੜਦਾ ਰਿਹਾ। ਅਤੇ ਕਹਿੰਦੇ ਹੁੰਦੇ ਆ ਕੋਈ ਕਾਰਨ ਬਣਦਾ ਹੁੰਦਾ। ਉੱਧਰ ਵਿਆਹ ਰੱਖਿਆ ਗਿਆ ਸੀਗਾ ਲਾਹੌਰ ਦੇ ਦਰਬਾਰ 'ਚ ਕੰਵਰ ਨੌ ਨਿਹਾਲ ਦਾ, ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਦਾ। ਅਤੇ ਆਪਾਂ ਅਗਲੀ ਵੀਡੀਓ 'ਚ ਗੱਲ ਸ਼ੇਅਰ ਕਰਾਂਗੇ ਸਾਰੀ।